Tv news India 265 channel ਦੇਖ ਰਹੇ ਦਰਸ਼ਕਾਂ ਦਾ ਅਸੀਂ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਤੁਹਾਨੂੰ ਲੈ ਕੇ ਅਸੀਂ ਆਏ ਹਾਂ ਇੱਕ ਬਹੁਤ ਹੀ ਵੱਡੇ ਸ਼ੋਰੂਮ ਤੇ, ਜਿੱਥੇ ਤੁਸੀਂ ਕ੍ਰਿਸਮਸ ਡੇ ਅਤੇ ਨਵੇਂ ਸਾਲ ਤੇ ਕੋਈ ਵੀ ਸਮਾਨ ਫ੍ਰੀ ਵਿੱਚ ਲੈ ਸਕਦੇ ਹੋ ਅਤੇ ਉਸ ਦੇ ਨਾਲ ਤੁਹਾਨੂੰ ਗਿਫਟ ਵੀ ਬਿਲਕੁਲ ਫ੍ਰੀ ਦਿੱਤੇ ਜਾਣਗੇ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਉਸ ਸ਼ੋਰੂਮ ਤੇ। ਬਲਬੀਰ ਐਂਟਰਪ੍ਰਾਈਜ਼, ਭੱਠਾ ਕਲੋਨੀ, ਨੇੜੇ ਬਿਧੀਪੁਰ ਫਾਟਕ, ਬਟਾਲਾ ਰੋਡ, ਧਾਰੀਵਾਲ।
ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਬਲਬੀਰ ਸਿੰਘ ਹੈ ਜੀ।
ਤੁਹਾਡੀ ਜਿਹੜੀ ਦੁਕਾਨ, ਲੋਕੇਸ਼ਨ ਕੀ ਹੈ ਉਹਦੀ ਵਿੱਚ?
ਲੋਕੇਸ਼ਨ ਆਪਣੀ ਭੱਠਾ ਕਲੋਨੀ, ਬਟਾਲਾ ਰੋਡ, ਬਿਧੀਪੁਰ ਫਾਟਕ ਦੇ ਨੇੜੇ, ਧਾਰੀਵਾਲ।
ਪਤਾ ਲੱਗਾ ਸੀ ਵੀ ਤੁਸੀਂ ਫ੍ਰੀ ਗਿਫਟ ਦੇ ਰਹੇ ਹੋ, ਫ੍ਰੀ ਸਮਾਨ ਦੇ ਰਹੇ ਹੋ। ਕੀ ਕੀ ਦੇ ਰਹੇ ਹੋ ਫ੍ਰੀ ਔਰ ਕੀ ਕੀ ਸਮਾਨ ਹੈ ਤੁਹਾਡੇ ਕੋਲ, ਮਾੜਾ ਦੱਸੋਗੇ?
ਇਹ ਕ੍ਰਿਸਮਸ ਅਤੇ ਨਿਊ ਇਅਰ ਦੀ ਸਕੀਮ ਚੱਲ ਰਹੀ ਹੈ ਜੀ। ਬਿਲਕੁਲ ਮਤਲਬ ਫ੍ਰੀ ਵਾਲਾ ਹੀ ਹੈ ਜੀ। ਆਧਾਰ ਕਾਰਡ ਲੈ ਕੇ ਆਓ, ਕੋਈ ਵੀ ਸਮਾਨ ਜਿਹੜਾ ਆਸਾਨ ਕਿਸ਼ਤਾਂ ਤੇ ਲੈ ਜਾਓ।
ਹਾਂ, ਦੱਸੋ ਕਿ ਸਮਾਨ ਕੀ ਕੀ ਤੁਹਾਡੇ ਕੋਲ?
ਸਮਾਨ ਤੁਸੀਂ ਵੇਖ ਸਕਦੇ ਜੀ, ਜਿਸ ਤਰ੍ਹਾਂ ਸਾਡੇ ਕੋਲ ਮੋਬਾਈਲ ਅਵੇਲੇਬਲ ਨੇ, ਮੋਬਾਈਲ ਐਕਸੈਸਰੀ ਅਵੇਲੇਬਲ ਹੈ, ਠੀਕ ਹੈ ਜੀ। ਫਿਰ ਇਹਦੇ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਹੋਰ ਵੀ ਛੋਟੇ ਅਪਲਾਇੰਸਸ ਵੀ ਸਾਡੇ ਕੋਲ ਇਲੈਕਟ੍ਰੋਨਿਕਸ ਦੇ ਵਿੱਚ ਜਿਹੜੇ ਆ ਸਾਰੇ ਅਵੇਲੇਬਲ ਨੇ, ਠੀਕ ਹੈ। ਹਰ ਤਰ੍ਹਾਂ ਦਾ ਇਲੈਕਟ੍ਰੋਨਿਕ ਸਾਡੇ ਕੋਲ ਅਵੇਲੇਬਲ ਹੈ, ਚਾਹੇ ਵਾਸ਼ਿੰਗ ਮਸ਼ੀਨ ਲੈ ਲਓ, ਫ੍ਰਿਜ ਲੈ ਲਓ, ਏਸੀ ਲੈ ਲਓ, ਕੂਲਰ ਲੈ ਲਓ, ਹਰ ਚੀਜ਼ ਸਾਡੇ ਕੋਲ ਅਵੇਲੇਬਲ ਨੇ।
ਇਹ ਜੀ, ਇਹ ਕੀ ਪਿਆ ਦਾ ਤੁਹਾਡੇ ਕੋਲ?
ਇਹ ਜੀ ਫਰੰਟ ਲੋਡਿੰਗ ਵਾਸ਼ਿੰਗ ਮਸ਼ੀਨਾਂ ਨੇ। ਹਾਂਜੀ। ਇਹ ਵਾਸ਼ਰ ਡਰਾਇਰ ਵੀ ਹੈ। ਹਾਂਜੀ। ਹਾਂਜੀ।
ਹੋਰ ਕੀ ਕੀ ਸਮਾਨ ਤੁਹਾਡੇ ਕੋਲ?
ਸਾਡੇ ਕੋਲ ਜੀ ਫਰਨੀਚਰ ਹਰ ਤਰ੍ਹਾਂ ਦਾ ਅਵੇਲੇਬਲ ਹੈ, ਸੋਫੇ ਹੈ, ਅਲਮੀਰਾ ਹੈ, ਹੋਰ ਜਿੰਨੇ ਵੀ ਬੈੱਡ ਹੈ, ਇਹ ਸਾਰੀਆਂ ਚੀਜ਼ਾਂ ਅਵੇਲੇਬਲ ਨੇ। ਮਾਈਕ੍ਰੋਵੇਵਸ ਤੁਸੀਂ ਵੇਖ ਸਕਦੇ ਹੋ ਅੱਗੇ, ਹਰ ਤਰ੍ਹਾਂ ਦੇ ਮਾਈਕ੍ਰੋਵੇਵਸ ਜਿਹੜੇ ਆ ਸਾਡੇ ਕੋਲ ਮਿਲ ਜਾਣਗੇ ਤੁਹਾਨੂੰ, ਸਾਰੀ ਰੇਂਜ ਮਿਲ ਜੇਗੀ। ਫਿਰ ਇਹ ਅਪਲਾਇੰਸਸ ਵੀ ਤੁਹਾਨੂੰ ਮਿਲ ਜਾਣਗੇ, ਜੂਸਰ ਹੋ ਗਿਆ, ਟੋਸਟਰ ਹੋ ਗਿਆ, ਚੌਪਰ ਹੋ ਗਏ, ਇਹ ਸਾਰੀਆਂ ਚੀਜ਼ਾਂ। ਫਰਨੀਚਰ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਸਾਰੀ ਆਈਟਮ ਸਾਡੇ ਕੋਲ ਹੈਗੀਆਂ ਨੇ। ਅਲਮੀਰਾਸ ਚਾਹੇ ਲੋਹੇ ਦੀਆਂ ਤੁਸੀਂ ਲੈਣੀਆਂ ਨੇ, ਚਾਹੇ ਵੁਡਨ ਤੁਸੀਂ ਲੈਣੀਆਂ ਨੇ, ਉਹ ਸਾਰੀਆਂ ਸਾਡੇ ਕੋਲ ਮਿਲ ਜਾਣਗੀਆਂ।
ਇਹ ਸਾਰਾ ਫ੍ਰੀ ਦੇ ਰਹੇ ਹੋ ਜੀ?
ਇਹ ਫ੍ਰੀ ਹੈ ਜੀ ਕ੍ਰਿਸਮਸ ਦੇ ਉੱਤੇ। ਆਧਾਰ ਕਾਰਡ ਲੈ ਕੇ ਆਓ ਤੇ ਕੋਈ ਵੀ ਸਮਾਨ ਲੈ ਜਾਓ।
ਪੈਸੇ ਭਾਵੇਂ ਹੋਣ ਚਾਹੇ ਨਾ ਹੋਣ ਜੀ?
ਨਹੀਂ ਜੀ ਨਹੀਂ, ਕੋਈ ਪੈਸਾ ਵੀ ਨਾ ਹੋਵੇ, ਆਸਾਨ ਕਿਸ਼ਤਾਂ ਨਾਲ ਆਰਾਮ ਨਾਲ ਤੁਸੀਂ ਦਿਓ।
ਹੋਰ ਕੀ ਕੀ ਸਮਾਨ ਜਿਹੜਾ ਦਿਖਾਓਗੇ?
ਹਾਂਜੀ, ਸੋਫੇ ਦੀ ਤੁਸੀਂ ਰੇਂਜ ਦੇਖ ਲਓ, ਸਾਡੇ ਕੋਲ ਬਹੁਤ ਰੇਂਜ ਮਿਲ ਜਾਣੀ ਹੈ ਸੋਫੇ ਦੀ। ਸੋਫੇ ਦੀ ਰੇਂਜ ਤੁਹਾਨੂੰ ਸਾਰੀ ਮਿਲ ਜਾਣੀ ਹੈ। ਅਲਮੀਰਾ ਦੀ ਰੇਂਜ ਤੁਸੀਂ ਵੇਖੋ, ਤੁਹਾਨੂੰ ਨਜ਼ਰ ਆਏਗੀ। ਵੈਰਾਈਟੀ ਦੀ ਸਾਡੇ ਕੋਲ ਕੋਈ ਕਮੀ ਨਹੀਂ ਹੈ, ਰੇਂਜ ਦੀ ਸਾਡੇ ਕੋਲ ਕੋਈ ਕਮੀ ਨਹੀਂ ਹੈ।
ਆਪਣੀ ਇੱਛਾ ਦੇ ਮੁਤਾਬਕ ਜਿੰਨੇ ਕੁ ਗਾਹਕ ਪੈਸੇ ਖਰਚਣਾ ਚਾਹੁੰਦਾ ਹੈ, ਮਹਿੰਗੀ ਤੋਂ ਮਹਿੰਗੀ ਚੀਜ਼ ਸਾਡੇ ਕੋਲ ਮਿਲ ਜੇਗੀ, ਸਸਤੀ ਤੋਂ ਸਸਤੀ ਚੀਜ਼ ਸਾਡੇ ਕੋਲ ਮਿਲ ਜੇਗੀ।
ਇੱਕ ਵਾਰੀ ਆਪਣੀ ਲੋਕੇਸ਼ਨ ਦੱਸ ਦਿਓ ਫਿਰ।
ਲੋਕੇਸ਼ਨ ਸਾਡੀ ਜੀ ਭੱਠਾ ਕਲੋਨੀ, ਬਟਾਲਾ ਰੋਡ, ਨੇੜੇ ਬਿਧੀਪੁਰ ਫਾਟਕ, ਧਾਰੀਵਾਲ। ਬਾਕੀ ਸਾਡੇ ਨੰਬਰ ਜਿਹੜੇ ਆ ਉਹ ਚੱਲ ਰਹੇ ਨੇ ਥੱਲੇ, ਤੁਸੀਂ ਉਹਨਾਂ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਕਿਸੇ ਵੀ ਚੀਜ਼ ਦਾ ਰੇਟ ਪੁੱਛਣਾ ਹੈ, ਉਹ ਰੇਟ ਪੁੱਛ ਸਕਦੇ ਹੋ। ਹਰ ਇੱਕ ਜਾਣਕਾਰੀ ਤੁਹਾਨੂੰ ਉਹਨਾਂ ਨੰਬਰਾਂ ਤੇ ਕਾਲ ਕਰਨ ਦੇ ਦੁਆਰਾ ਮਿਲ ਜਾਏਗੀ। ਬਾਕੀ ਤੁਸੀਂ ਵੇਖ ਲਓ ਕਿ ਸਾਰੀ ਰੇਂਜ ਸਾਡੇ ਕੋਲ ਵਾਸ਼ਿੰਗ ਮਸ਼ੀਨਾਂ ਦੇ ਵਿੱਚ, ਫਰਿੱਜਾਂ ਦੇ ਵਿੱਚ, ਫਰਨੀਚਰ ਦੇ ਵਿੱਚ, ਐਲਈਡੀਆਂ ਦੇ ਵਿੱਚ ਸਾਰੀ ਰੇਂਜ ਸਾਡੇ ਕੋਲ ਅਵੇਲੇਬਲ ਹੈ।
ਸਰ, ਜਿਹੜਾ ਵੀਡੀਓ ਵੇਖ ਕੇ ਆਏਗਾ ਉਹਨੂੰ ਕੀ ਰਿਆਇਤ ਕਰੋਗੇ, ਹੋਰ ਕੀ ਮਤਲਬ ਕਿ ਉਹਨੂੰ ਖਾਸ ਗਿਫਟ ਦੋਗੇ?
ਵੇਖੋ ਜੀ, ਵੀਡੀਓ ਵੇਖ ਕੇ ਜਿਹੜਾ ਵੀ ਤੁਹਾਡਾ ਕੋਈ ਵਿਊਅਰ ਆਉਂਦਾ ਹੈ, ਉਹਦੇ ਵਾਸਤੇ ਸਪੈਸ਼ਲ ਗਿਫਟ ਜਿਹੜਾ ਉਹਨੂੰ ਅਲੱਗ ਤੋਂ ਦਿੱਤਾ ਜਾਏਗਾ। ਬਾਕੀ ਆਪ ਫਰਿੱਜਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਸਾਈਡ ਬਾਈ ਸਾਈਡ ਮਿਲ ਜਾਣਗੀਆਂ, ਫੋਰ ਡੋਰ ਮਿਲ ਜਾਣਗੀਆਂ, ਥ੍ਰੀ ਡੋਰ ਮਿਲ ਜਾਣਗੀਆਂ।
ਖੋਲ ਕੇ ਦਿਖਾਓ ਭਾਈ, ਖੋਲ ਕੇ ਦਿਖਾਓਗੇ?
ਹਾਂਜੀ, ਆ ਵੇਖੋ ਜੀ, ਫਰਿੱਜਾਂ ਦੇ ਵਿੱਚ ਜਿਹੜੀ ਹੈ ਤੁਹਾਨੂੰ ਸਾਰੀ ਰੇਂਜ ਸਾਡੇ ਕੋਲ ਮਿਲ ਜਾਏਗੀ।
ਇਹਦੀ ਕੀ ਖਾਸੀਅਤ ਕੀ ਕੀ ਹੈ ਇਹਦੇ ਵਿੱਚ, ਫੰਕਸ਼ਨ ਕੀ ਕੀ ਹੈ ਇਹਦਾ ਦੱਸੋ ਜਰਾ।
ਫੰਕਸ਼ਨ ਇਹਦੇ ਵਿੱਚ ਵੇਖੋ ਜੀ, ਇੱਕ ਤੇ ਇਨਵਰਟਰ ਆਪਰੇਟਡ ਹੁੰਦੀਆਂ ਨੇ, ਦੂਸਰੀ ਗੱਲ ਇਹ ਹੈ ਕਿ ਸਪੇਸ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਹੁੰਦੀ ਹੈ। ਜਿਹੜੀਆਂ ਸਾਈਡ ਬਾਈ ਸਾਈਡ ਹੁੰਦੀਆਂ ਨੇ, ਫਿਰ ਫੁੱਲੀ ਕਨਵਰਟੇਬਲ ਹੁੰਦੀਆਂ ਨੇ। ਇਹਨਾਂ ਨੂੰ ਅਸੀਂ ਕਨਵਰਟ ਕਰ ਸਕਦੇ ਹਾਂ, ਫਰੀਜ਼ਰ ਨੂੰ ਵੀ ਐਜ ਫ੍ਰਿਜ ਕਨਵਰਟ ਕਰ ਸਕਦੇ ਹਾਂ। ਫਿਰ ਇਹਦੇ ਵਿੱਚ ਇਹ ਤੇ ਵੇਖੋ ਜੀ, ਟੂ ਡੋਰ ਤੁਹਾਨੂੰ ਮੈਂ ਦਿਖਾਈ ਹੈ, ਸਾਡੇ ਕੋਲ ਫੋਰ ਡੋਰ ਵੀ। ਧਾਰੀਵਾਲ ਦੇ ਵਿੱਚ ਜਿੰਨੀ ਰੇਂਜ ਸਾਡੇ ਕੋਲ ਮਿਲ ਜਾਏਗੀ, ਇੰਨੀ ਰੇਂਜ ਕਿਤੇ ਨਹੀਂ ਮਿਲੇਗੀ ਜੀ।
ਅੱਛਾ, ਇਹ ਚਾਰ ਦਰਵਾਜ਼ੇ ਦੇ?
ਬਿਲਕੁਲ ਜੀ ਬਿਲਕੁਲ। ਤੇ ਇਹ ਨਹੀਂ ਹੈ ਕਿ ਇੱਕ ਪੀਸ ਲਾ ਕੇ ਬੈਠੇ ਹੋ ਤੁਸੀਂ, ਤੁਹਾਨੂੰ ਬਹੁਤ ਸਾਰੀ ਰੇਂਜ ਸਾਡੇ ਕੋਲ ਮਿਲ ਜਾਏਗੀ।
ਇਹ ਬਹੁਤ ਵਧੀਆ ਚੀਜ਼ ਆ ਭਾਜੀ।
ਬਹੁਤ ਵਧੀਆ ਜੀ। ਇਹ ਮਤਲਬ ਕਨਵਰਟੇਬਲ ਹੁੰਦੀ ਹੈ, ਤੁਸੀਂ ਫਰੀਜ਼ਰ ਨੂੰ ਫ੍ਰਿਜ ਬਣਾ ਕੇ ਯੂਜ਼ ਕਰ ਸਕਦੇ ਹੋ ਜੇ ਘੱਟ ਪੈ ਜੇ ਤੇ। ਇਹਦੇ ਵਿੱਚ ਤੁਹਾਨੂੰ ਜਿਹੜੀ ਆ ਹੋਰ ਵੀ ਬਹੁਤ ਸਾਰੀਆਂ
ਇਹ ਕਿਹੜੀ ਕੰਪਨੀ ਦੀ ਹੈ? ਕਿਹੜੀ ਕੰਪਨੀ ਭਾਜੀ ਇਹਦੀ?
ਵੇਖੋ ਜੀ, ਹਾਇਰ ਤੁਹਾਨੂੰ ਮਿਲ ਜੇਗੀ ਸਾਡੇ ਕੋਲ, ਸੈਮਸੰਗ ਤੁਹਾਨੂੰ ਮਿਲ ਜੇਗੀ, BPL ਤੁਹਾਨੂੰ ਮਿਲ ਜੇਗੀ, ਠੀਕ ਹੈ ਜੀ, ਆਪਣਾ ਵੋਲਟਾਸ ਤੁਹਾਨੂੰ ਮਿਲ ਜੇਗੀ। ਇਹ ਸਾਰੇ ਬ੍ਰਾਂਡ ਸਾਡੇ ਕੋਲ ਅਵੇਲੇਬਲ ਨੇ।
ਇਹ ਭਾਈ ਵੇਖਣ 'ਚ ਹੀ ਬਹੁਤ ਸੋਹਣੀ ਲੱਗਦੀ ਪਈ ਆ ਨਾ, ਜਿੱਦਾਂ ਘਰ 'ਚ ਅਲਮਾਰੀ ਰੱਖੀ ਹੁੰਦੀ ਆ ਨਾ, ਦੇਖਣ 'ਚ ਲੱਗਦਾ ਨਹੀਂ ਕਿ ਫਰਿੱਜ ਆ ਨਾ।
ਬਿਲਕੁਲ ਜੀ ਬਿਲਕੁਲ। ਇਹਦੀ ਫਿਨਿਸ਼ਿੰਗ ਜਿਹੜੀ ਆ ਬਹੁਤ ਵਧੀਆ ਫਿਨਿਸ਼ਿੰਗ ਹੈ। ਇਹਦੇ ਤੇ ਕੋਈ ਸਕ੍ਰੈਚ ਨਹੀਂ ਪੈਣਾ ਜੀ, ਨਾ ਇਹਨੇ ਟੁੱਟਣਾ, ਨਾ ਕੋਈ ਇਹ ਤੇ ਡੈਂਟ ਪੈਣਾ।
ਇਹ ਤੇ ਘਰ 'ਚ ਰੱਖੀ ਬਹੁਤ ਸੋਹਣੀ ਲੱਗੇਗੀ।
ਬਿਲਕੁਲ ਜੀ ਬਿਲਕੁਲ, ਇਹ ਸ਼ਾਨ ਹੈ ਜੀ ਕਿਚਨ ਦੀ।
ਹੋਰ ਕੀ ਨਵੀਂ ਚੀਜ਼ ਕਿਹੜੀ ਆਈ ਤੁਹਾਡੇ ਕੋਲ, ਕਿਹੜੀ ਹੈ ਕੋਈ ਅਲੱਗ?
ਵੇਖੋ ਜੀ, ਮੇਰੇ ਕੋਲ ਸਾਊਂਡ ਸਿਸਟਮ ਜਿਹੜਾ ਵਾ ਨਾ, ਉਹ ਤੁਹਾਨੂੰ ਮੈਂ ਦਿਖਾਉਣਾ ਹੈ। ਹਰ ਵੈਰਾਈਟੀ, ਜਿੰਨਾ ਸਾਊਂਡ ਸਿਸਟਮ ਦੀ ਰੇਂਜ ਜਿਹੜੀ ਹੈ ਧਾਰੀਵਾਲ ਦੇ ਵਿੱਚ ਮੇਰੇ ਕੋਲ ਮਿਲ ਜੇਗੀ, ਇੰਨੀ ਕਿਤੇ ਨਹੀਂ ਜੀ ਤੁਹਾਨੂੰ ਮਿਲੇਗੀ। ਮੈਂ ਤੁਹਾਨੂੰ ਦਿਖਾ ਦਿੰਦਾ। ਆਹ ਵੇਖੋ, ਸਾਊਂਡ ਸਿਸਟਮ ਦੇ ਵਿੱਚ ਜਿਹੜਾ ਹੈ ਤੁਹਾਨੂੰ ਮੇਰੇ ਕੋਲ ਹੈਵੀ ਤੋਂ ਹੈਵੀ ਰੇਂਜ ਮਿਲ ਜੇਗੀ, ਤੁਸੀਂ ਵੇਖ ਸਕਦੇ ਹੋ। ਫਿਰ ਪੋਰਟੇਬਲ ਸਪੀਕਰ ਤੁਹਾਨੂੰ ਮਿਲ ਜਾਣਗੇ, ਚਾਰਜੇਬਲ ਸਪੀਕਰ ਮਾਈਕ ਦੇ ਨਾਲ ਮਿਲ ਜਾਣਗੇ। ਪ੍ਰਭਾਤ ਫੇਰੀਆਂ ਦੇ ਲਈ ਉਹ ਬਹੁਤ ਵਧੀਆ ਚੀਜ਼ ਹੈ। ਹੁਣ ਅੱਗੇ ਪ੍ਰਭਾਤ ਫੇਰੀਆਂ ਦਾ ਸੀਜ਼ਨ ਚੱਲ ਰਿਹਾ ਤੇ ਉਹਦੇ ਵਿੱਚ ਤੁਸੀਂ ਪੋਰਟੇਬਲ ਸਪੀਕਰ ਸਾਡੇ ਕੋਲ ਲੈ ਕੇ ਜਾ ਸਕਦੇ ਹੋ। ਇੱਕ ਵਾਰੀ ਚਾਰਜ ਕਰੋਗੇ, 4-4 ਘੰਟੇ ਜਿਹੜਾ ਤੁਸੀਂ ਉਹਨੂੰ ਯੂਜ਼ ਕਰ ਸਕਦੇ ਹੋ, ਕਿਤੇ ਵੀ ਚੁੱਕ ਕੇ ਲੈ
ਚੁੱਲ੍ਹੇ ਪਏ ਦੇ ਇੱਧਰ ਗੈਸ ਵਾਲੇ, ਇਹ ਵੀ ਦਿਖਾਓ ਜਰਾ ਕੁ।
ਹਾਂਜੀ। ਗੈਸ ਬਿਲਕੁਲ ਜੀ, ਗੈਸ ਵਾਲੇ ਚੁੱਲ੍ਹੇ ਵੀ ਸਾਡੇ ਕੋਲ ਹੈਗੇ ਆ।
ਇਹਨਾਂ ਬਾਰੇ ਦੱਸੋ।
ਮੇਰੇ ਕੋਲ ਊਸ਼ਾ ਬ੍ਰਾਂਡ ਤੁਹਾਨੂੰ ਮਿਲ ਜਾਏਗਾ, ਹਾਇਰ ਮਿਲ ਜਾਏਗਾ, ਸਿੰਗਰ ਮਿਲ ਜਾਏਗਾ, ਇਹ ਨਾਲਸਾ ਮਿਲ ਜਾਏਗਾ। ਇਹਦੇ ਵਿੱਚ ਆਟੋਮੈਟਿਕ ਮਿਲ ਜਾਣਗੇ, ਠੀਕ ਹੈ ਜੀ, ਸਿੰਪਲ ਮਿਲ ਜਾਣਗੇ, ਉਹ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ।
ਹਾਂਜੀ ਭਾਜੀ, ਇਹ ਕੀ ਚੀਜ਼ ਤੁਹਾਡੇ ਕੋਲ ਪਈ ਜੀ? ਇਹ ਵੀ ਨਵੀਂ ਚੀਜ਼ ਵੇਖੀ ਮੈਂ ਅੱਜ।
ਇਹ ਜੀ ਆਪਣੇ ਸ਼ਾਪ ਦੇ ਉੱਤੇ ਜਿੰਨੇ ਵੀ ਨੇ, ਚਾਹੇ ਡੇਅਰੀ ਵਾਲੇ ਆ, ਚਾਹੇ ਆਈਸਕ੍ਰੀਮ ਵਾਲੇ ਆ, ਚਾਹੇ ਸਬਜ਼ੀ ਵਾਲੇ ਆ, ਚਾਹੇ ਚਿਕਨ ਵਾਲੇ ਆ, ਉਹਨਾਂ ਨੂੰ ਇਹਦੀ ਲੋੜ ਪੈਂਦੀ ਹੈ ਹੋਟਲ ਦੇ ਉੱਤੇ, ਰੈਸਟੋਰੈਂਟ ਦੇ ਉੱਤੇ। ਇਹ ਜਿਹੜੀ ਕੈਂਡੀਆਂ ਹੁੰਦੀਆਂ ਨੇ, ਇਹਦੇ ਵਿੱਚ ਤੁਸੀਂ ਜਿਹੜਾ ਵਾ ਕੋਈ ਵੀ ਚੀਜ਼ ਜਿਹੜੀ ਹੈ ਸਟੋਰ ਕਰ ਸਕਦੇ ਹੋ। ਕੈਂਡੀਆਂ ਦੀ ਰੇਂਜ ਵੀ ਸਾਡੇ ਕੋਲ ਤੁਹਾਨੂੰ ਮਿਲ ਜੇਗੀ, ਵੱਡੀਆਂ ਛੋਟੀਆਂ ਸਭ ਮਿਲ ਜਾਣਗੀਆਂ ਜੀ। ਸਾਰੀ ਰੇਂਜ ਸਾਡੇ ਕੋਲ ਅਵੇਲੇਬਲ ਹੈ।
ਭਾਈ, ਹਰ ਦੁਕਾਨਦਾਰ ਨੇ ਨਹੀਂ ਰੱਖੀਆਂ ਹੁੰਦੀਆਂ ਇਹ, ਹਰ ਦੁਕਾਨ ਤੇ ਨਹੀਂ ਮਿਲਦੀਆਂ।
ਹਾਂਜੀ, ਇਦਾਂ ਹੀ ਹੈ ਜੀ, ਪਰ ਸਾਡੇ ਕੋਲ ਤੁਹਾਨੂੰ ਜਿਹੜੀ ਹੈ ਹਰ ਵੈਰਾਈਟੀ ਮਿਲ ਜੇਗੀ, ਹਰ ਇਲੈਕਟ੍ਰੋਨਿਕਸ ਚੀਜ਼ ਮਿਲ ਜੇਗੀ, ਹਰ ਫਰਨੀਚਰ ਦੀ ਚੀਜ਼ ਮਿਲ ਜੇਗੀ, ਸਾਰਾ ਸਿਸਟਮ ਜਿਹੜਾ ਸਾਊਂਡ ਸਿਸਟਮ A to Z ਤੁਹਾਨੂੰ ਸਾਡੇ ਕੋਲ ਮਿਲ ਜੇਗਾ। ਫਿਰ ਸਭ ਤੋਂ ਵੱਡੀ ਗੱਲ ਹੈ ਕਿ ਆਸਾਨ ਕਿਸ਼ਤਾਂ ਦੇ ਉੱਤੇ।
ਬਹੁਤ ਵਧੀਆ ਸਮਾਨ ਆ ਤੁਹਾਡੇ ਕੋਲ। ਆਹ ਕੁਰਸੀਆਂ ਵੇਖੋ, ਕੁਰਸੀਆਂ ਬਹੁਤ ਪਿਆਰੀਆਂ ਭਾਜੀ ਇਹ ਤੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਆਹ ਕੁਰਸੀਆਂ ਤੇ ਭਾਜੀ ਡਾਈਨਿੰਗ ਟੇਬਲ ਦੀ
ਡਾਈਨਿੰਗ ਟੇਬਲ ਹੈ ਜੀ। ਇਹ ਕੁਰਸੀ ਤੇ ਬਹਿ ਕੇ ਬੰਦੇ ਨੂੰ ਇਹ ਨਹੀਂ ਲੱਗੇਗਾ ਕਿ ਡਾਈਨਿੰਗ ਟੇਬਲ ਦੀ ਕੁਰਸੀ ਤੇ ਬੈਠਾ, ਸੋਫੇ ਤੇ ਬੈਠਾ ਫੀਲ ਕਰੇਗਾ। ਠੀਕ ਹੈ ਜੀ, ਬਿਲਕੁਲ ਰਾਇਲ ਮਤਲਬ ਇਹਦੀ ਲੁੱਕ ਹੈ ਜੀ, ਵੇਖੋ।
ਭਾਈ, ਬਹੁਤ ਸੋਹਣਾ ਬਣਿਆ ਦਾ ਭਾਜੀ ਇਹ ਤੇ।
ਹਾਂਜੀ, ਬਿਲਕੁਲ ਕਾਲੀ ਟਾਹਲੀ ਦੇ ਵਿੱਚ ਤਿਆਰ ਹੋਇਆ ਜੀ।
ਇੰਨਾ ਵਧੀਆ ਸਮਾਨ ਤੇ ਭਾਈ ਆ ਜਿਹੜਾ ਡਾਈਨਿੰਗ ਟੇਬਲ ਜਾਂ ਬੈੱਡ ਜਾਂ ਤੁਹਾਡੇ ਕੋਲ ਸੋਫੇ ਆ।
ਹਾਂਜੀ।
ਇਹ ਤੇ ਅਸੀਂ ਉਹ ਲੱਕੜ ਵਾਲੀ ਦੁਕਾਨ ਜਿਹੜੇ ਬਣਾਉਂਦੇ ਨੇ, ਉਹਨਾਂ ਕੋਲ ਨਹੀਂ ਦੇਖਿਆ ਕਦੀ ਆਪਾਂ ਇੰਨਾ ਵਧੀਆ ਵਧੀਆ ਬਣਿਆ ਭਾਈ।
ਬਿਲਕੁਲ ਜੀ, ਇਹ ਕੰਮ ਅਸੀਂ ਸ਼ੌਕ ਦੇ ਨਾਲ ਕਰਦੇ ਹਾਂ, ਇਸ ਕਰਕੇ ਸਾਡੇ ਕੋਲ ਸਾਰੀ ਵੈਰਾਈਟੀ ਤੁਹਾਨੂੰ ਮਿਲ ਜਾਣੀ ਹੈ। ਵਧੀਆ ਤੋਂ ਵਧੀਆ ਵੈਰਾਈਟੀ ਤੁਹਾਨੂੰ ਮਿਲ ਜਾਣੀ ਹੈ, ਯੂਨੀਕ ਚੀਜ਼ਾਂ ਤੁਹਾਨੂੰ ਜਿਹੜੀਆਂ ਨੇ ਸਾਡੇ ਕੋਲ ਮਿਲਣਗੀਆਂ।
ਭਾਈ, ਕਿਸੇ ਨੂੰ ਵਿਆਹ ਸ਼ਾਦੀ ਵਾਸਤੇ ਸਮਾਨ ਚਾਹੀਦਾ, ਮਤਲਬ ਕਿ ਤੁਹਾਡੇ ਕੋਲ ਆ ਜਾਓ, ਜਗ੍ਹਾ ਜਗ੍ਹਾ ਜਾਣ ਦੀ ਲੋੜ ਨਹੀਂ, ਇੱਕੋ ਦੁਕਾਨ ਤੋਂ ਪੂਰਾ ਹੋ ਜਾਏਗਾ।
ਮੈਂ ਕਿਹਾ ਜੀ, ਬਿਲਕੁਲ। ਹੁਣ ਮਤਲਬ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਆ। ਅਜੇ ਆਪਾਂ ਇੱਕੋ ਹੀ ਆਪਣਾ ਫਲੋਰ ਜਿਹੜਾ ਕਵਰ ਕੀਤਾ ਹੈ। ਸਾਡੇ ਕੋਲ ਬੇਸਮੈਂਟ ਦੇ ਵਿੱਚ ਸਾਰਾ ਬੈੱਡ ਲੱਗਾ ਹੋਇਆ ਹੈ, ਠੀਕ ਹੈ ਜੀ। ਤੇ ਇਸ ਕਰਕੇ ਮਤਲਬ ਨੈਕਸਟ ਵੀਡੀਓ ਦੇ ਵਿੱਚ ਆਪਾਂ ਉਹ ਵੀ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ, ਆਪਣੀ ਬੈੱਡ ਦੀ ਜਿਹੜੀ ਵੈਰਾਈਟੀ ਆ ਉਹ ਵੀ ਕਵਰ ਕਰਾਂਗੇ।
ਭਾਈ, ਵੀਡੀਓ ਲਾਈਵ ਚੱਲਦੀ ਪਈ ਜੇ, ਉਹਨਾਂ ਕੋਈ ਆਵੇ ਆਧਾਰ ਕਾਰਡ ਲੈ ਕੇ, ਤੁਸੀਂ ਉਹਨੂੰ ਦਿਓ ਨਾ ਸਮਾਨ।
ਮੈਂ ਕਿਹਾ ਜੀ, ਨੰਬਰ ਚੱਲਦੇ ਪਏ, ਤੁਹਾਡਾ ਨੰਬਰ ਵੀ ਹੋਣਾ ਉੱਥੇ। ਜੇ ਇਦਾਂ ਦੀ ਕੋਈ ਗੱਲ ਹੈ ਹੀ ਨਹੀਂ ਗੀ, ਤੁਸੀਂ ਟੈਨਸ਼ਨ ਨਾ ਲਓ, ਜਿਹੜਾ ਮਰਜ਼ੀ ਕਸਟਮਰ ਆ ਜੇ, ਆਧਾਰ ਕਾਰਡ ਲੈ ਕੇ ਆਏ, ਆਸਾਨ ਕਿਸ਼ਤਾਂ ਜਿਹੜਾ ਮਰਜ਼ੀ ਸਮਾਨ ਚੁੱਕ ਕੇ ਲੈ ਜੇ।
ਸਰ, ਆਪਣੀ ਲੋਕੇਸ਼ਨ ਦੱਸ ਦਿਓ ਇੱਕ ਵਾਰ ਫਿਰ।
ਲੋਕੇਸ਼ਨ ਇੱਕ ਵਾਰੀ ਫਿਰ ਮੈਂ ਦੱਸ ਦੇਣਾ ਜੀ, ਭੱਠਾ ਕਲੋਨੀ ਹੈ, ਬਟਾਲਾ ਰੋਡ, ਨੇੜੇ ਬਿਧੀਪੁਰ ਫਾਟਕ, ਧਾਰੀਵਾਲ। ਬਾਕੀ ਨੰਬਰ ਸਾਡੇ ਫਲੈਸ਼ ਹੋ ਰਹੇ ਨੇ ਥੱਲੇ, ਉੱਤੇ ਕਾਲ ਕਰਕੇ ਤੁਸੀਂ ਜਿਹੜਾ ਕਿਸੇ ਵੀ ਚੀਜ਼ ਦਾ ਰੇਟ ਪੁੱਛ ਸਕਦੇ ਹੋ, ਫੋਟੋ ਮੰਗਾ ਸਕਦੇ ਹੋ ਤੇ ਆਸਾਨ ਕਿਸ਼ਤਾਂ ਤੇ ਤੁਸੀਂ ਆ ਕੇ ਸਾਡੇ ਕੋਲ ਖਰੀਦ ਸਕਦੇ ਹੋ।